ਮਾਨਵ ਸ਼ਰਮਾ ਇੱਕ ਅਜਿਹਾ ਨਾਂ ਜਿਹੜਾ ਕਦੇ ਸ਼ਹਿਰ ਦੇ ਸਭ ਤੋਂ ਅਮੀਰ ਤੇ ਕਰੋੜਪਤੀਆਂ ਲੋਕਾਂ 'ਚ ਗਿਣਿਆ ਜਾਂਦਾ ਸੀ। ਆਲੀਸ਼ਾਨ ਮਹਿਲ, ਲਗਜ਼ਰੀ ਗੱਡੀਆਂ, ਪਾਰਟੀਆਂ ਦੀਆਂ ਰੌਣਕਾਂ ਤੇ ਇੱਕ ਸੋਹਣੀ ਸੁਨੱਖੀ ਪਤਨੀ, ਸਾਰਾ ਕੁਝ ਸੀ ਉਸ ਦੇ ਕੋਲ। ਪਰ ਫਿਰ ਵਕਤ ਬਦਲਿਆ। ਇੱਕ ਦਿਨ ਦਫ਼ਤਰ 'ਚ ਹੀ ਉਸ ਦੇ ਸੀਨੇ 'ਚ ਬਹੁਤ ਭਿਆਨਕ ਦਰਦ ਹੋਇਆ। ਡਾਕਟਰ ਨੇ ਦੱਸਿਆ, ਹਾਰਟ ਤੇ ਕਿਡਨੀ ਦੋਵੇਂ ਹੀ ਬਹੁਤ ਖਰਾਬ ਨੇ, ਇਲਾਜ ਲੰਬਾ ਚੱਲੇਗਾ। ਮਾਨਵ ਹੁਣ ਸ਼ਾਇਦ ਕਦੇ ਪਹਿਲਾਂ ਜਿਹਾ ਨਹੀਂ ਹੋ ਸਕੇਗਾ। ਪਹਿਲਾਂ ਤਾਂ ਕੁਝ ਦਿਨ ਸਾਰਿਆਂ ਨੇ ਹਮਦਰਦੀ ਦਾ ਦਿਖਾਵਾ ਕੀਤਾ, ਪਰ ਜਿਵੇਂ-ਜਿਵੇਂ ਬਿਮਾਰੀ ਵੱਧਦੀ ਗਈ ਤਾਂ ਮਾਨਵ ਦੀ ਦੁਨੀਆ ਖਤਮ ਹੁੰਦੀ ਗਈ। ਉਸ ਦੀ ਪਤਨੀ ਪਿੰਕੀ, ਜਿਹੜੀ ਕਦੇ ਉਸ ਦੀਆਂ ਬਾਹਾਂ ਦੇ ਵਿੱਚ ਦੁਨੀਆ ਲੱਭਦੀ ਸੀ, ਹੁਣ ਰੋਜ਼ ਬਹਾਨੇ ਬਣਾਉਣ ਲੱਗੀ। "ਮੈਂ ਵੀ ਇਨਸਾਨ ਹਾਂ ਮਾਨਵ, ਮੈਂ ਇਹ ਸਭ ਨਹੀਂ ਸਹਿ ਸਕਦੀ," ਉਸਨੇ ਕਿਹਾ। ਤੇ ਇੱਕ ਦਿਨ ਸਵੇਰੇ ਜਦੋਂ ਮਾਨਵ ਤੋਂ ਬੈੱਡ ਤੋਂ ਉੱਠਿਆ ਵੀ ਨਹੀਂ ਜਾ ਰਿਹਾ ਸੀ, ਪਿੰਕੀ ਚੁੱਪਚਾਪ ਆਪਣਾ ਪਰਸ ਚੁੱਕ ਕੇ ਚਲੀ ਗਈ, ਬਿਨਾਂ ਕੁਝ ਕਹੇ, ਬਿਨਾਂ ਕੁਝ ਦੇਖੇ। ਕੀ ਕੰਧਾਂ ਵਿੱਚ ਹੁਣ ਪਹਿਲਾਂ ਜਿਹੀਆਂ ਚਮਕ ਨਹੀਂ ਰਹੀ? ਪਾਰਟੀਆਂ ਹੋਣੀਆਂ ਬੰਦ ਹੋ ਗਈਆਂ ਸੀ ਤੇ ਰਿਸ਼ਤੇਦਾਰ ਤਾਂ ਜਿਵੇਂ ਕਦੇ ਹੈ ਹੀ ਨਹੀਂ ਸੀ।